ਪੌਣੀ ਵਿੱਚੋਂ ਸਾਰਾ ਤੇਲ ਚੰਗੀ ਤਰ੍ਹਾਂ ਕੱਢ। ਪਹਿਲਾ ਪੂਰ ਆਪਣਾ ਬਣ ਗਿਆ। ਭੱਜੋ ਭੱਜੋ ਭੱਜੋ, ਆ ਗਿਆ Hyan, ਆ ਗਿਆ, ਭੱਜੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਕਿੱਥੇ ਬੇਬੀ? ਇਹ ਬੇਬੀ ਉਧਰੋਂ ਬੇਬੀ ਦਾ ਆ। ਤੇ ਅੱਜ ਜਿਹੜੀ ਆਪਾਂ ਰੈਸਪੀ ਬਣਾਉਣ ਲੱਗੇ ਆ, ਉਹ ਹੈਗੇ ਕੱਦੂ ਦੇ ਕੋਫਤੇ। ਪਹਿਲਾਂ ਆਪਾਂ ਉਹਨਾਂ ਦੇ ਵਾਸਤੇ ਜਿਹੜੇ ਕੋਫਤੇ ਤਿਆਰ ਕਰ ਲਾਂਗੇ, ਫਿਰ ਆਪਾਂ ਸਬਜ਼ੀ ਬਣਾਵਾਂਗੇ ਉਹਦੀ। ਤੇ ਚਲੋ ਸਟਾਰਟ ਕਰਦੇ ਹਾਂ ਫਿਰ ਆਪਾਂ ਆਪਣਾ ਕੰਮ। ਉਹਦੇ ਵਿੱਚ ਜੋ ਜੋ ਮਟੀਰੀਅਲ ਪੈਣਾ ਉਹ ਤੁਹਾਨੂੰ ਦਿਖਾ ਦਿੰਨੀ ਆ। ਤੇ ਇੱਥੇ ਆਪਾਂ ਟਮਾਟਰ ਲਏ ਆ, ਗੰਢੇ ਲਏ, ਅਦਰਕ ਲਿਆ, ਹਰੀਆਂ ਮਿਰਚਾਂ ਲਈਆਂ ਆ। ਗ੍ਰਾਈਂਡ ਕਰ ਲਾਂਗੇ ਆਪਾਂ ਜਿਹੜੇ ਟਮਾਟਰਾਂ ਨੂੰ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ, ਗੰਢਿਆਂ ਨੂੰ ਵੀ ਗ੍ਰਾਈਂਡ ਕਰਾਂਗੇ, ਮਿਰਚਾਂ ਜਿਹੜੀਆਂ ਹਰੀਆਂ ਉਹ ਵੀ ਤੇ ਅਦਰਕ ਵੀ ਕੱਦੂਕਸ਼ ਕਰ ਲਿਆ ਹੋਇਆ ਆ। ਤੇ ਹੁਣ ਇਹਦੇ ਵਿੱਚ ਜਿਹੜਾ ਥੋੜਾ ਬਹੁਤ ਪਾਣੀ ਸੀ ਅੱਗੇ ਤਾਂ ਕੱਢ ਲਿਆ ਹੋਇਆ, ਥੋੜਾ ਬਹੁਤ ਜਿਹੜਾ ਹੋਰ ਉਹ ਵੀ ਆਪਾਂ ਬਿਲਕੁਲ ਪਾਣੀ ਕੱਢ ਲੈਣਾ ਆ। ਤੇ ਇਹਦੇ ਵਿੱਚ ਫਿਰ ਆਪਾਂ ਸਾਰਾ ਕੁਝ ਐਡ ਕਰਦੇ ਜਾਣਾ, ਜਿੱਦਾਂ ਲੂਣ ਹੋ ਗਿਆ, ਹਲਦੀ ਹੋ ਗਈ ਤੇ ਮਿਰਚ ਹੋ ਗਈ, ਧਨੀਆ ਹੋ ਗਿਆ, ਸਾਰਾ ਕੁਝ। Hyan ਨੂੰ ਖੇਡਦਾ ਪਿਆ Hyan, ਮੈਨੂੰ ਪਤਾ ਹੈ ਬੇਬੀ ਦੀ ਬਾਲ ਆ। Hyan ਦਊਗਾ ਵਾਪਸ? ਯੈਸ, ਤੁਸੀਂ ਵਾਪਸ ਕਰੋਗੇ? Hyan ਵਾਪਸ ਕਰੂਗਾ। ਹਾਏ, ਹਾਂ, ਇਹ ਵਾਪਸ ਕਰਨੀ ਹੈ, ਉਹਨਾਂ ਦੀ ਆ, ਤੈਨੂੰ ਨਵੀਂ ਲਿਆ ਦਾਂਗੇ। ਓਕੇ, ਹਾਏ ਕਰਦੇ, ਹਾਏ। Hyan, ਬੱਫਾ ਪਾ ਮੈਂ, ਨਹੀਂ ਤਾਂ ਬਾਲ ਖੋਲ ਲੈਣੀ ਤੇਰੇ ਕੋ। ਖੋਲਾਂ ਮੈਂ? ਫੜਾ ਦੇ ਤੇ ਮੰਮਾ ਨੂੰ। ਕੱਦੂ ਦਾ ਪਾਣੀ ਉਹ ਆਪਾਂ ਇੱਥੇ ਕੱਢ ਲਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਦੂਕਸ਼ ਕੀਤਾ ਹੋਇਆ ਅਦਰਕ, ਹਰਾ ਧਨੀਆ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਇੱਕ ਚਮਚਾ ਲੂਣ ਦਾ, ਹਾਫ ਚਮਚਾ ਹਲਦੀ ਦਾ, ਅੱਧਾ ਚਮਚਾ ਹਲਦੀ ਦਾ ਤੇ ਛੇ ਵੱਡੇ ਚਮਚ ਮੈਂ ਇੱਥੇ ਵੇਸਣ ਦੇ ਲਏ ਆ। ਤੇ ਇਹਨੂੰ ਆਪਾਂ ਹੁਣ ਸਾਰੇ ਨੂੰ ਚੰਗੀ ਤਰ੍ਹਾਂ ਰਲਾ ਲਈਏ। ਆਪਾਂ ਪਹਿਲਾਂ ਹੀ ਰੱਖਤਾ ਸੀ ਗਰਮ ਹੋਣ ਲਈ, ਤੇਲ ਆਪਣਾ ਬਿਲਕੁਲ ਗਰਮ ਆ। ਇਹਦਾ ਹੁਣ ਆਪਾਂ ਸਾਈਡ ਚੇਂਜ ਕਰ ਦਈਏ। ਜਦੋਂ ਆਪਣੇ ਬਰਾਊਨ ਹੋ ਗਏ ਉਦੋਂ ਆਪਾਂ ਬਦਲ ਦੇਣੇ ਆ।
ਇਹ ਆਪਣੇ ਹੁਣ ਬਣ ਗਏ, ਇਹਨਾਂ ਨੂੰ ਆਪਾਂ ਹੁਣ ਕੱਢ ਲਾਂਗੇ। ਪੌਣੀ ਵਿੱਚੋਂ ਸਾਰਾ ਤੇਲ ਚੰਗੀ ਤਰ੍ਹਾਂ ਕੱਢ ਲੈਣਾ ਆ। ਪਹਿਲਾ ਪੂਰ ਆਪਣਾ ਬਣ ਗਿਆ ਆ ਬਿਲਕੁਲ। ਥੋੜੇ ਰਹਿ ਗਏ ਆ, ਉਹ ਵੀ ਆਪਾਂ ਇੱਦਾਂ ਕੱਢ ਲੈਣੇ ਆ। ਇਹ ਵੀ ਆਪਣੇ ਬਣ ਗਏ ਨੇ, ਇਹਨਾਂ ਨੂੰ ਵੀ ਹੁਣ ਆਪਾਂ ਸਾਰਿਆਂ ਨੂੰ ਨਾ ਕੱਢ ਲਾਂਗੇ। ਪਾ ਦੇਣਾ ਇਹਦੇ ਵਿੱਚ, ਕਿਉਂਕਿ ਇੱਕ ਵਾਰੀ ਸਾਰੇ ਚੰਗੀ ਤਰ੍ਹਾਂ ਆਪਣੇ ਜਿਹੜੇ ਆ ਬਰਾਊਨ ਹੋ ਜਾਣਗੇ। ਉੱਦਾਂ ਤਾਂ ਹੋ ਗਏ ਸੀ, ਥੋੜੇ ਜਿਹੇ ਜਿਹੜੇ ਵਿੱਚੋਂ ਰਹਿ ਗਏ ਹੋਣਗੇ ਕੱਚੇ, ਉਹ ਆਪਾਂ ਇੱਕ ਵਾਰੀ ਹੋਰ ਕੱਢ ਲੈਂਦੇ ਆ ਦੁਬਾਰਾ। ਗੈਸ ਬੰਦ ਕਰ ਦਈਏ ਕਿਉਂਕਿ ਡਨ ਹੀ ਆਪਣਾ ਕੰਮ। ਬਸ ਮਾੜੇ ਜਿਹੇ ਬਰਾਊਨ ਹੀ ਕਰਨੇ ਆ। ਇਹਦੇ ਵਿੱਚੋਂ ਕੋਈ ਨਾ ਕੋਈ ਰਹਿ ਗਿਆ ਲੱਗਦਾ ਨਾ, ਉਹਦਾ ਕਰਕੇ। ਤੇ ਹੁਣ ਆਪਾਂ ਕਰੀਏ ਇਹਦੀ ਸਬਜ਼ੀ ਦੀ ਤਿਆਰੀ। ਆਪਾਂ ਬਾਹਰ ਆਏ ਸੀ। Hyan ਕੀ ਕਰਦਾ ਇਹ ਬੱਬੂ? ਵੇ ਵੇ ਬੱਬੂਆਂ ਨੂੰ ਮਾਰਦਾ ਪਿਆ ਆ। ਬੋਲੀ ਲੈ ਆ ਪੁੱਤ, ਇਹ ਧੁੱਪ ਆ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਸ਼ਾਮੇ ਸ਼ਾਮ ਨੂੰ ਆਵਾਂਗੇ। ਕਿੱਥੇ ਆ ਬੱਬੂ? ਮਾਰ ਦੇ ਚੱਪਲ ਨਾ, ਚੱਪਲ ਨਾ ਮਾਰ ਦੇ। ਓਹ ਮਾਰ ਦੇ ਉਹਨੂੰ ਜੋੜਨਾ। ਇਹ ਵਾਓ, ਕਲੈਪਿੰਗ ਕਲੈਪਿੰਗ ਕਰੋ ਇੱਧਰ ਇੱਧਰ। ਯੈਸ, ਚੱਲ ਅੰਦਰ ਚਲੀਏ, ਧੁੱਪ ਆ ਹੁਣ ਗੁੱਗੂ। ਵਾਓ ਵਾਓ ਯਾ ਬੱਬੂ, ਓਏ ਓ ਬੱਬੂ, ਇੰਨੇ ਬੱਬੂ। ਇੱਧਰ ਆਈ ਸੀ ਤੇ Hyan ਇੱਧਰ ਆਈ, ਆਪੇ ਆਪੇ ਫਰਿੱਜ ਚੋਂ ਕੱਢ ਕੇ ਆਈਸਕ੍ਰੀਮ ਲੈ ਕੇ ਬੈਠਾ। ਇਹ ਨਹੀਂ ਚੱਲਣਾ Hyan, ਜੋ ਮਰਜ਼ੀ ਹੋਏ ਵੇ ਪੁੱਤ, ਇਹ ਨਹੀਂ ਚਲਾਉਣਾ ਸੋਹਣੇ। ਤੂੰ ਵੇ ਮੋਹਰੇ ਬਹਿ ਜਾਂਦਾ ਟੀਵੀ ਵੇਖਣ ਲਈ। ਹੈਲੋ, ਬਾਹਰ ਜਾਣਾ ਸੀ?
ਨਾ।
ਨੋ, ਚੱਲ ਖਾ ਲਾ, ਇੱਥੇ ਨਹੀਂ ਖਾਈਦਾ। ਪਰ ਓਲੀਵ ਆਇਲ ਪਾਵਾਂਗੇ ਆਪਾਂ ਵਿੱਚ ਥੋੜਾ ਜਿਹਾ। ਲਸਣ ਜਿਹੜਾ ਕੱਟਿਆ ਹੋਇਆ ਸੀ ਉਹ ਵੀ ਐਡ ਕਰ ਲਾਂਗੇ। ਲਸਣ ਪਾ, ਅਦਰਕ ਬਰੀਕ ਕੱਟਿਆ ਹੋਇਆ ਪਾਵਾਂਗੇ। ਆਪਾਂ ਤਿੰਨ ਗੰਢੇ ਲਏ ਸੀਗੇ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਆ। ਇਹ ਵੀ ਆਪਾਂ ਹੁਣ ਇਹ 'ਚ ਪਾ ਦਾਂਗੇ ਤੜਕੇ 'ਚ ਸਾਰੇ।
ਪਿਆਜ਼ ਵਿੱਚ ਆਪਾਂ ਇੱਕ ਚਮਚ ਜਿਹੜਾ ਆ ਨਮਕ ਦਾ ਪਾ ਦਾਂਗੇ, ਤਾਂ ਜਿਹੜਾ ਆਪਣਾ ਪਿਆਜ਼ ਚੰਗੀ ਤਰ੍ਹਾਂ ਭੁੱਜ ਜਵੇ। ਇਹਦੇ ਨਾਲ ਆਪਣਾ ਪਿਆਜ਼ ਬਹੁਤ ਛੇਤੀ ਗਲਦਾ ਆ। ਟਮਾਟਰ ਗ੍ਰਿਲ ਕੀਤਾ ਸੀ, ਉਹ ਆਪਾਂ ਪੇਸਟ ਸਾਰਾ ਟਮਾਟਰ ਦਾ ਪਾ ਦਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ ਹੁਣ ਸਾਰੇ ਨੂੰ। ਇੱਕ ਚਮਚ ਹਰੀ ਮਿਰਚ ਦਾ ਪਾਵਾਂਗੇ, ਇੱਕ ਚਮਚ ਹਲਦੀ ਦਾ। ਤੜਕਾ ਜਿਹੜਾ ਉਹਨੂੰ ਆਪਾਂ ਹਿਲਾਉਂਦੇ ਰਵਾਂਗੇ। ਤੜਕੇ ਦਾ ਪਾਣੀ ਜਿਹੜਾ ਉਹ ਬਿਲਕੁਲ ਸੁੱਕ ਗਿਆ ਹੋਇਆ, ਮਤਲਬ ਪਿਆਜ਼ ਵਗੈਰਾ ਦਾ। ਤੜਕੇ ਵਿੱਚ ਆਪਾਂ ਪਾਣੀ ਪਾਈ ਜਾਣਾ ਤੇ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਆ। ਹੁਣ ਆਪਾਂ ਇਹਨੂੰ ਰਿੰਨ ਲੈਂਦੇ ਆ ਤੇ ਫਿਰ ਆਪਾਂ ਜਿਹੜੇ ਪਕੌੜੇ ਆ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ। ਮਿਰਚਾਂ ਦੇ ਦੁਆਲੇ ਯਾਦ ਆਉਂਦਾ ਜਦੋਂ ਦੀ ਆਉਣੀ ਮੈਂ ਬਾਹਰ, ਮਿਰਚਾਂ ਤਾਂ ਤੋੜੀਆਂ ਤੇ ਨਹੀਂ ਨਾ। ਗੁੱਗੂ, ਆਪਾਂ ਸਬਜ਼ੀ ਬਣਾਵਾਂਗੇ ਇਹਦੀ। ਆਵੇ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ, ਵਾਓ ਵਾਓ। ਤੋੜਨੀਆਂ ਨਹੀਂ, ਓਕੇ। ਹਾਂ, ਬੱਬੂ ਹੀ ਵੇਖੀ ਜਾਓ ਸਾਰਾ ਦਿਨ। ਆ ਜਾ। ਤੇ ਆਪਾਂ ਇੱਥੇ ਜਿਹੜਾ ਆ ਗੈਸ ਦਾ ਫਲੇਮ ਬਿਲਕੁਲ ਸਲੋ ਕਰ ਲੈਣਾ ਤੇ ਇਹਨੂੰ ਆਪਾਂ ਇਦਾਂ ਰਿੰਨੀ ਜਾਣਾ ਆ ਥੋੜੀ ਥੋੜੀ ਕਰਕੇ ਨਾ। ਇੱਕ ਚਮਚਾ ਮਸਾਲੇ ਦਾ, ਇੱਕ ਚਮਚੇ ਤੋਂ ਘੱਟ ਹੀ ਕਰਾਂਗੇ। ਆਪਾਂ ਜਿਹੜੇ ਗੰਨੇ ਆ ਉਹ ਆਪਾਂ ਕੱਟਦੇ ਪਏ ਆ, ਪੱਟਦੇ ਹੀ ਪਏ ਆ, ਪੱਟਦੇ ਹੀ ਨਹੀਂ ਕੱਟਦੇ ਪਏ ਆ, ਵੱਢਦੇ ਪਏ ਆ ਇੱਧਰ ਆਪਾਂ ਗੰਨੇ। ਇੱਧਰ ਹੈ ਨਾਲ ਡੈਡੀ ਦਾ ਹੈਲਪ ਕਰਾਓ। ਚਲੋ, ਮੂੰਹ ਵੇ ਲਬੇੜਦਾ, ਛੱਡਾ ਹੀ ਮੂੰਹ ਲਿਬੜਿਆ ਹੁੰਦਾ। ਹਾਂ ਕੀ ਹਾਂ ਕੀ ਕਰਦਾ ਉੜਿਆ? ਇਹਦੀ ਰੋਕ ਕਢਾਉਣੀ ਕਿੱਦਾਂ?
ਇਹਨੂੰ ਉਧਰ ਲੈ ਜਾ, ਇਹਦੇ ਲੜਨੇ ਕੰਡ।
ਧਿਆਨ ਆਇਆ, ਉਧਰ ਚੱਲੀਏ। ਇਹ ਕਿਹੜਾ ਆਖੇ ਲੱਗਦਾ, ਆਪਦੀ ਮਰਜ਼ੀ ਕਰਦਾ ਆ। ਆਇਆ ਅੱਗੋਂ, ਆਪਾਂ ਉਧਰ ਚੱਲੀਏ। ਆ ਚਲੋ ਉਧਰ ਖੇਡੋ। ਸਾਰੇ ਹੀ ਕਰਦੇ ਨੇ, ਸਾਰੇ ਸਾਰੇ ਪੱਟਦੇ। ਅੱਛਾ, ਬਸ ਇਦਾਂ ਕਰਕੇ ਆਪਾਂ ਕਾੜੀ ਜਾਣੀ ਹੈ ਨਾ, ਜਿੰਨੀ ਕਾੜਾਂਗੇ ਉਨੀ ਵਧੀਆ ਬਣੂਗੀ। ਹੈਨ ਫੜਾ ਦੇ ਇੱਧਰ ਨੇਲ ਕਟਰ, ਫੜਾ ਇੱਧਰ। ਆਪਦੇ ਹੱਥ ਤੇ ਹਾਈ ਕਰਾ ਲੈਣੀ ਇਹਦੇ ਨਾਲ, ਤੂੰ ਫੜਾ ਦੇ। ਆਹੋ ਬਾਊ ਆ, ਫੜਾ ਦੇ ਗੁੱਗੂ। ਮੈਨੂੰ ਪਤਾ ਨੇਲ ਕਟਰ ਹੀ ਆ, ਫਾ ਦੇ ਮੰਮਾ ਨੂੰ ਫਾ ਦੇ। ਮੈਂ ਹਾਂ ਸਾਨੂੰ ਦੇ ਕੱਟੇ ਹੋਏ ਨੋ ਸ਼ਾਦੇ ਦੇ। ਫੜਾ ਦੇ ਇੱਧਰ। ਇਹ ਨਹੀਂ ਹਾਈ ਕਰ ਦੇਣੀ ਉਹਨੇ ਤੇਰੀ। ਆਏ, ਛੱਡ ਵਾਲ। ਆ ਕੁੱਤਕ ਧੜੀਓ ਕੱਢੋ ਕੁੱਤਕ। ਹੁਣ ਏਦਾਂ ਹੀ ਕਰਦੇ ਹੁੰਨੇ ਅਸੀਂ, ਅਸੀਂ ਏਦਾਂ ਵੀ ਕਰਦੇ ਹੁੰਦੇ ਆ, ਵਾਲ ਪੱਟਣੇ ਆ। ਚਲ ਆਪਾਂ ਸਬਜ਼ੀ ਦੇਖ ਕੇ ਆਉਂਦੇ ਆ ਫਿਰ ਕਿੱਦਾਂ ਦੀ ਹੋਈ। ਓ ਭੱਜੋ ਭੱਜੋ ਭੱਜੋ, ਆ ਗਿਆ Hyan, ਆ ਗਿਆ, ਭੱਜੋ ਭੱਜੋ। ਹਾਏ ਕਿਸ਼ੀ ਮਮਾ ਕਿਸ਼ੀ, ਹਾਏ ਹਾਏ ਭਰਾਵਾ, ਇੰਨੀ ਜ਼ੋਰ ਨਾਲ ਨਹੀਂ, ਹਾਏ। ਆਪਣੀ ਜਿਹੜੀ ਆ ਤਰੀ ਬਿਲਕੁਲ ਰੈਡੀ। ਇਹਦੇ ਵਿੱਚ ਜਿਹੜੇ ਆਪਾਂ ਕੋਪਤੇ ਸੀਗੇ ਉਹ ਆਪਾਂ ਪਾ ਲਾਂਗੇ। ਹੁਣ ਆਪਾਂ ਇਹਨੂੰ ਪੰਜ ਤੋਂ ਦਸ ਮਿੰਟ ਤੱਕ ਰਿੰਨ ਲਾਂਗੇ। ਇੱਦਾਂ ਆਪਾਂ ਤਰੀ ਦੇ ਵਿੱਚ ਇਹਨਾਂ ਨੂੰ ਭਿੱਜੇ ਰਹਿਣ ਦੇਣਾ ਆ ਦਸ ਮਿੰਟ ਤੱਕ, ਤਾਂ ਜਿਹੜਾ ਰਸ ਪੀ ਲੈਣ ਸਾਰੇ ਆਪਣੇ ਕੋਪਤੇ। ਤੇ ਥੋੜਾ ਜਿਹਾ ਪਾਣੀ ਐਡ ਕਰ ਲਈਏ ਵਿੱਚ, ਬਸ ਇੰਨਾ ਹੀ ਬਹੁਤ ਆ। ਨਾਲ ਹੀ ਆਪਾਂ ਇਹਦੇ ਵਿੱਚ ਧਨੀਆ ਕੱਟਿਆ ਹੋਇਆ ਸੀ ਹਰਾ, ਉਹ ਆਪਾਂ ਇਹਦੇ ਵਿੱਚ ਪਾ ਲੈਣਾ ਆ। ਮਿਰਚ ਵੀ ਆਪਣੀ ਘੱਟ ਸੀਗੀ, ਉਹ ਵੀ ਆਪਾਂ ਥੋੜੀ ਜਿਹੀ ਐਡ ਕਰਤੀ ਆ। ਹੁਣ ਆਪਾਂ ਇਹਨੂੰ ਰਲਾ ਲੈਂਦੇ ਆ। ਆਪਾਂ ਟੇਸਟ ਕਰਕੇ ਦੇਖਦੇ ਆ ਕਿੱਦਾਂ ਦੇ ਬਣੇ ਆ। ਤਰੀ ਵੀ ਆਪਣੀ ਵਧੀਆ ਬਣੀ ਆ, ਬਿਲਕੁਲ ਸੰਘਣੀ ਨਾ, ਵਧੀਆ ਬਣੇ। ਹਜੇ ਜਿਹੜਾ ਆਪਣੇ ਪਕੌੜਿਆਂ ਦੇ ਵਿੱਚ ਨਾ ਤਰੀ ਨਹੀਂ ਪੂਰੀ ਰਸੀ, ਆਪਾਂ ਥੋੜੀ ਜਿਹੀ ਹੋਰ ਚੰਗੀ ਤਰ੍ਹਾਂ ਕਾੜਨੀ ਪੈਣੀ ਆ, ਪੂਰੀ ਤਰ੍ਹਾਂ ਇਹਨੂੰ ਰਿੰਨਣਾ ਪੈਣਾ ਵਿੱਚ ਇਹਦੇ। ਲੁੱਕ ਵਾਈਜ਼ ਬਹੁਤ ਵਧੀਆ ਲੱਗਦੀ ਦੇਖਣ ਨੂੰ, ਪਰ ਪਿੱਛੋਂ ਨਾ ਪੂਰੀ ਤਰ੍ਹਾਂ ਪਕਾ ਲਈਏ ਆਪਾਂ ਪਕੌੜਿਆਂ ਨੂੰ। ਸਬਜ਼ੀ ਆਪਣੀ ਜਿਹੜੀ ਆ ਕੋਫਤਿਆਂ ਦੀ ਬਣ ਕੇ ਤਿਆਰ ਹੋ ਗਈ ਆ। ਬਸ ਆਪਾਂ ਬਾਹਰ ਦੇਖਦੇ ਆ ਕਿੰਨਾ ਕੰਮ ਡਨ ਹੋਇਆ, ਕਿੱਦਾਂ ਹੋ ਗਿਆ, ਕੱਟ ਤੇ ਸਾਰੇ। ਅੱਜ ਟਾਈਮ ਹੋ ਗਿਆ ਆਪਣਾ ਅੱਠ ਚੌਂਤੀ, ਹਜੇ ਵੀ ਲੱਗੇ ਹੋਏ ਆ।
ਭਈਆਂ ਵਰਗੂ ਲਵਾਇਆ ਲਾਇਆ ਹੋਇਆ ਇਹਨੇ, ਭਈਆਂ ਵਰਗੂ। ਕਹਿੰਦੀ ਗੰਨੇ ਛਿੱਲ ਕੇ ਲੈ ਕੇ ਆ, ਕਹਿੰਦੀ ਦੂਜੀ ਬਣਾਉਣੀ ਆ, ਕਹਿੰਦੀ ਖੀਰ, ਰਸ ਵਾਲੀ ਖੀਰ।
ਆਹੋ, ਇੱਧਰ ਹੁਣ ਛਿੱਲਦੇ ਪਏ ਆ ਗੰਨੇ ਰੋ ਖੀਰ ਆ। ਇੰਨੇ ਆਪਾਂ ਜਿਹੜੇ ਛਿੱਲ ਲਏ ਆ।
ਹੈਗੇ ਪਜੇ ਸਹੀ ਹੈ ਸਾਡੇ, ਅਸੀਂ ਰਸ ਕੱਢਣ ਲੱਗੇ।
ਹੂੰ ਓਦਾਂ ਗੰਨੇ ਤੇ ਸੋਹਣੇ ਨਿਕਲੇ ਆ ਹਨਾ।
ਹੂੰ ਆਹੋ।
ਹੂੰ ਹਨੇਰਾ ਬਹੁਤ ਹੋ ਗਿਆ ਵਾ ਹਨਾ।
ਇਹਦੇ ਨੂੰ ਛੱਡ, ਤੂੰ ਕੰਮ ਹੁੰਦਾ ਦੇਖ।
ਆਹੋ, ਵੇਖਦੀ ਪਈ ਕੰਮ ਹੁੰਦਾ। ਕਦੋਂ ਦੇ ਲੱਗੇ ਹੋਏ ਆ ਹਨਾ।
ਹੋਰ ਨਿਬੜ ਚਲਿਆ, ਹੁਣ ਦੋ ਤਿੰਨ ਰਹਿ ਗਏ ਚੱਲਣ ਵਾਲੇ।
ਹੂੰ।
ਤੇ ਆਹ ਲੈ ਜੀ ਗੰਨਾ ਛਿਲਕਾ।
ਚਲੋ ਵੀ ਆ ਬਾਲ ਪੁੱਤ ਨਾਈ ਕਰਾ ਦਈਏ ਹੁਣ ਸਾਨੂੰ ਦੀ ਹਨਾ। ਸਾਨੂੰ ਐ ਕਰੀਏ, ਏਦਾਂ ਕਰ ਲੈ, ਏਦਾਂ ਵਾਲ। ਓ ਨੋ, ਵਾਲ ਐ ਨਹੀਂ, ਏਦਾਂ ਕਰ, ਏਦਾਂ। ਕਿੱਥੇ ਚੱਲੀ ਗੱਡੀ? Love you. ਅੰਦਰ ਕੀ ਕਰਨਾ ਇਹ ਛਿਲਕਾ ਗੁੱਗੂ ਇੱਧਰ ਆਇਆ। ਹਾਂਜੀ, ਅੱਜ ਆਪਾਂ ਬਣਾਈ ਸੀਗੀ ਕੋਫਤਿਆਂ ਦੀ ਸਬਜ਼ੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫਿਰ ਮਿਲਾਂਗੇ ਕੋਈ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। Bye bye.